300 ਰੁਪਿਆ।
ਪੰਜ ਕਰਾਈ।
300।
ਪੰਜ ਕਰਾਈ।
5, 10, 5 ਨਹੀਂ ਜਾਊਗਾ, ਬੋਲੋ।
ਪੰਜ ਕਰਾਈ ਕਹਿੰਦਾ।
10, 315, 20, 25, 30, 330 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 350, 350 ਬੋਲਣਾ ਬਾਈ ਨੇ।
ਕਿਹੜੀ ਆਪਣੀ?
350 ਬਾਈ ਜੀ, 200 ਰੁਪਏ ਕਿਰਾਇਆ।
350 ਰੁਪਈਆ ਟਰਾਲੀ ਦਾ ਰੇਟ ਅੰਦਰ ਦੀ ਤੂੜੀ ਸੀ। ਅਗਲੀ ਟਰਾਲੀ ਦਾ ਰੇਟ ਵੇਹਣੇ ਆਪਾਂ ਕੀ ਚੱਲਦਾ।
ਹਰੀ ਨੂੰ ਜਾਵੜੇ ਜਾਊਗਾ ਬਾਈ, ਹਰੀ ਨੂੰ ਵੀ ਜਾਊਗਾ, ਉਧਰ ਹੀ ਜਾਣਾ, ਪੱਟੀਆਂ ਵੀ ਜਾਊਗਾ। 500 ਰੁਪਿਆ ਕਿਰਾਇਆ। ਬੋਲੋ ਜੀ। 300, 10, 15, 20, 25, ਬੋਲ, 25, 30, 35, 40, 45, 345, 350, 55, 70, 75, 80, 90, 390 ਬੋਲਾਂਗੇ ਨਾ?
355, 90,
390 ਰੁਪਏ ਬਾਈ ਲੈ।
300 ਤੇ 90 ਰੁਪਈਆ ਟਰਾਲੀ ਦਾ ਰੇਟ ਹੋਇਆ ਮਿੱਤਰੋ, ਅੰਦਰ ਦੀ ਤੂੜੀ ਸੀਗੀ। ਅਗਲੀ ਟਰਾਲੀ ਦਾ ਵੇਹਣੇ ਕੀ ਰੇਟ ਚੱਲਦਾ।
300, 5, 350, 55, 60, 360, 65, ਹਾਂਜੀ, 365 ਬੋਲਾਂਗੇ ਨਾ? 365 ਰੁਪਏ ਬਾਈ ਜੀ।
300 ਤੇ 65 ਰੁਪਈਏ ਟਰਾਲੀ ਦਾ ਰੇਟ ਹੋਇਆ ਮਿੱਤਰੋ।
ਬੋਲੋ ਜੀ। 300 ਰੁਪਿਆ। 5, 10, 15, 20, 25, 30, 35, 40, 45, 350, 55, 355 ਬੋਲਾਂਗੇ ਨਾ? 355 ਰੁਪਏ ਬਾਈ।
ਲਓ ਜੀ, 300 ਤੇ 55 ਰੁਪਈਏ ਟਰਾਲੀ ਦਾ ਰੇਟ ਗਿਆ। ਅਗਲੀ ਟਰਾਲੀ ਦਾ ਰੇਟ ਵੇਹਣੇ। ਐਤਕੀ ਵੈਸੇ 400 ਤੋਂ ਮੈਨੂੰ ਲੱਗਦਾ ਵਾਧਾ ਨਹੀਂ, ਰੇਟ 400 ਦੇ ਰਹੂਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ। ਚਲੋ ਚੱਲਦੇ ਆਂ ਅਗਲੀ ਟਰਾਲੀ ਵੱਲ, ਵੇਹਣੇ ਆ ਕੀ ਰੇਟ ਹੁੰਦਾ।
300 ਰੁਪਿਆ। 5, 10, 15, 20, 25, 30, 35, 40, 45, 350, 350 ਬੋਲਾਂਗੇ ਨਾ? 350 ਬਾਈ ਜੀ।
ਲਓ ਜੀ, 350 ਰੁਪਈਆ ਟਰਾਲੀ ਦਾ ਰੇਟ ਹੋਇਆ। ਬਸ 400 ਤੋਂ ਲੈ ਕੇ 350 ਦੇ ਵਿੱਚ ਵਿੱਚ ਚੱਲੀ ਜਾਂਦਾ। ਜੇ ਕੋਈ ਬਾਹਰ ਦੀ ਤੂੜੀ ਆ ਜਾਂਦੀ ਆ ਤਾਂ ਉਹ 300 ਤੋਂ ਵੀ ਥੱਲੇ ਆ ਜਾਂਦੀ ਆ। ਵੈਸੇ ਅੱਜ ਨਗ ਬਹੁਤ ਆਏ ਆ, ਉਸ ਹਿਸਾਬ ਨਾਲ ਆਪਾਂ ਜੇ ਰੇਟ ਦੀ ਗੱਲ ਕਰੀਏ ਤਾਂ ਰੇਟ 400 ਦੇ ਰਹੂਗਾ। ਚੱਲਦੇ ਆਂ ਅਗਲੀ ਟਰਾਲੀ ਵੱਲ, ਵੇਹਣੇ ਕੀ ਰੇਟ ਹੁੰਦਾ।
ਬੋਲੋ ਜੀ।
300 ਰੁਪਿਆ। 5, 10, 15, 20, 25, 30, 35, 40, 45, 350, 350 ਬੋਲਾਂਗੇ ਨੇ। 350 ਬਾਈ ਜੀ।
350 ਰੁਪਈਏ ਇਸ ਟਰਾਲੀ ਦਾ ਰੇਟ ਹੋਇਆ।
300 ਰੁਪਿਆ ਯਾਰ, 300। 5, 10, 15, 20 ਜਾਏਗਾ ਭਾਈ ਉੱਥੇ ਨਾਨਕਸਰ, 300 ਰੁਪਿਆ ਕਿਰਾਇਆ। 20 ਰੁਪਏ, 25, 30 ਰੁਪਏ, 40, 55 ਬੋਲਾਂਗੇ ਨੇ। 60, 65, 70, ਹਾਂ ਬਈ, 75, 80, 380 ਬੋਲਾਂਗੇ ਨੇ। 405, 10, 15, 20, 25, 30, 35 ਬੋਲਾਂਗੇ ਨੇ। 435 ਰੁਪਏ ਬਾਈ। ਹਰੀਨੋ ਜਾਣੀ ਬਾਈ, ਕਿਰਾਇਆ ਕਰੂਇਆ ਲੱਗਣਾ ਕਿ ਨਹੀਂ?
ਲਓ ਬਈ ਮਿੱਤਰੋ, 400 ਤੇ 35 ਰੁਪਈਏ ਰੇਟ ਹੋ ਗਿਆ। 435 ਦੇ ਜਾ ਵੜੀ, ਅੰਦਰ ਦੀ ਤੂੜੀ ਸੀਗੀ। ਅਗਲੀ ਟਰਾਲੀ ਦਾ ਵਿਹਣਿਆ ਰੇਟ, ਜਮਾਂ ਸਾਫ਼ ਤੂੜੀ ਸੀ। ਇੱਕ ਵਾਰੀ ਤੁਹਾਡੀ ਆਪਾਂ ਤੂੜੀ ਨੂੰ ਹੀ ਨਿਗਾਹ ਮਰਾ ਦਿੰਦੇ ਆ, ਚੈੱਕ ਕਰ ਲਓ ਤੁਸੀਂ ਕਰਾਂ, ਜਮਾਂ ਸਾਫ਼ ਤੂੜੀ ਹੈ।
ਇਹ ਰੂਮ ਇਧਰੋਂ ਵੀ ਕਰ ਜਾਂਦਾ ਕਿ ਨਹੀਂ?
ਨਹੀਂ, ਇਧਰੋਂ ਨਹੀਂ, ਇਹ ਜੇ ਕੈਮਰਾ ਚੱਲਦਾ ਹੈ ਫੇਰ ਇਹ ਐਪ ਦੇ ਥਰੂ।
ਅੰਦਰ ਦੀ ਤੂੜੀ ਬੋਲੋ ਜੀ, 300 ਰੁਪਿਆ। 300, 300,
ਹੁਣ ਕੁਆਲਿਟੀ
300 ਰੁਪਿਆ ਬੋਲਾਂ ਬਾਈ ਕਿਨੇ ਆਇਆ ਫਿਰ।
ਬਸ।
ਨਹੀਂ, ਖੜ ਜਾ।
ਬਣੂਗੀ ਗੱਲ।
ਮੂਹਰ ਨੂੰ ਜਾਂਦੇ ਤੁਸੀਂ ਯਾਰ, ਉਧਰ ਰੇਂਜ ਕਾਹਦੀ ਆਉਂਦੀ ਹੈ?
60, 65, 70, 80, 380 ਰੁਪਏ ਬਾਈ।
ਲੈ ਵੱਧ ਗਿਆ ਨਾ।
ਲੈ ਬਈ ਮਿੱਤਰੋ, 300 ਤੇ 80 ਰੁਪਈਏ ਰੇਟ ਹੋ ਗਿਆ।
300 ਤੇ
ਅੰਦਰ ਦੀ ਤੂੜੀ ਸੀ, ਜਮਾਂ ਸਾਫ਼ ਤੂੜੀ ਸੀ।
ਨੋ ਫੂਡ ਕਹਿੰਦੇ ਵਿਗੜਿਆ ਗੁੱਜਰ ਗੁਰੀ ਬਾਈ ਕੀ ਵਾਲਾ ਜੱਸੀ।
ਅਗਲੀ ਟਰਾਲੀ ਦਾ ਰੇਟ ਵੇਹਣੇ ਆ ਕੀ ਜਾਂਦਾ।
ਕਹਿੰਦੇ ਰੇਟ ਹੋ ਗਿਆ ਬਾਈ 400।
ਤੂੜੀ ਇਹ ਵੀ ਸਾਫ਼ ਹੀ ਲੱਗਦੀ ਆ।
ਛੇ ਟਰਾਲੀਆਂ ਖੜੀਆਂ।
ਨਹੀਂ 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 ਨਹੀਂ, ਹੈਗੀ ਧਰਤੀ ਖਰਾਬ ਨਹੀਂ ਹੈਗੀ, ਬਿਲਕੁਲ ਸਹੀ ਹੈ।
ਆਪਣੀ ਅੰਕਲ।
ਹਾਂਜੀ, ਇਹ ਦੋਵੇਂ ਹੀ ਆਪਣੀ।
ਦੋਨੇ ਵੇਖੋ ਜੀ।
ਹਾਂਜੀ।
ਬੰਦਾ ਤਾਂ ਹੈਗਾ ਮੇਰੇ ਕੋਲ, ਬੰਦਾ ਤਾਂ ਹੈਗਾ ਮੇਰੇ ਕੋਲ।
ਬਾਹਲੀ ਨਾ ਹੋਵੇ ਅੰਕਲ।
ਨਹੀਂ ਨਹੀਂ ਨਹੀਂ।
300 ਰੁਪਿਆ ਜੋੜੇ ਦਾ, 300 ਰੁਪਿਆ।
300 ਬੋਲਾਂਗੇ ਨੇ। 5, 10, 15, 20, 25, 30, 35, 40, 45, 350, 54, 60, 360 ਬੋਲਾਂਗੇ ਨੇ।
ਆ ਵੀ ਆਪਣੇ
360 ਰੁਪਏ ਬਾਈ ਜੀ ਕਿਹਦੀ ਜਾਂਦੀ ਆ?
360 ਰੁਪਈਏ ਰੇਟ ਹੋਇਆ। ਦੋ ਟਰਾਲੀਆਂ ਸੀਗੀਆਂ, ਜੋੜਾ ਸੀਗਾ ਟਰਾਲੀਆਂ ਦਾ। ਬਾਹਰ ਦੀ ਤੂੜੀ ਸੀਗੀ, ਰੰਗ ਜਮਾਂ ਸਾਫ਼ ਸੀਗਾ ਤੂੜੀ ਦਾ। ਕਰ ਲਓ ਚੈੱਕ ਇੱਕ ਵਾਰੀ ਤੁਸੀਂ ਇਹਨੂੰ ਵੀ। ਅਗਲੀ ਟਰਾਲੀ ਦਾ ਰੇਟ ਕਰਦੇ ਆ ਚੈੱਕ ਮਿੱਤਰੋ, ਕੀ ਜਾਂਦਾ। ਤੂੜੀ ਅੰਦਰ ਦੀ ਆ, ਇਹ ਵੀ ਕਰ ਲਓ ਕਰਾਂ ਦੀ ਗੌਰ ਮਾਰ ਲਓ ਇੱਕ ਵਾਰੀ।
ਬਾਈ ਅੰਦਰ ਦੀ ਹੈ ਕਿ ਬਾਹਰ ਦੀ? ਦੱਸ ਦੇ ਸਿੱਧੀ। ਆਹ ਮੁੜ ਕੇ ਰੌਲਾ ਨਾ ਪਵੇ ਉੱਥੇ। ਆਈ ਜਾਂਦਾ ਤੇ ਮੂੰਹ ਕਰਕੇ ਆਉਂਦਾ। ਖਾਈਏ ਸਿੰਪਲ।
ਸਾਫ਼ ਹੀ ਆ ਤੂੜੀ।
300, 5, 10, 15, 20, 25, 35, 40, 350, 55, 60, 65, ਨਾਨਕਸਰ 70, 370 ਬੋਲਾਂਗੇ। 370 ਰੁਪਏ ਬਾਈ ਟਰਾਲੀ ਕਿਹਦੀ ਹੈ?
370 ਰੁਪਏ ਇਸ ਟਰਾਲੀ ਦਾ ਰੇਟ।
370 ਰੁਪਈਏ ਰੇਟ ਹੋ ਗਿਆ ਮਿੱਤਰੋ। ਅੰਦਰ ਦੀ ਤੂੜੀ ਸੀਗੀ, ਜਮਾਂ ਸਾਫ਼ ਤੂੜੀ ਸੀਗੀ।
ਬਾਹਰ ਦੀ ਤੂੜੀ ਵਾਲੇ ਨਾਲ ਦੀ ਬਾਈ।
ਗਿੱਲੀ ਤਾਂ ਨਹੀਂ ਬਈ?
ਦਿੱਲੀ ਨਹੀਂ ਹੈਗੀ। ਬੋਲੋ ਹੀ ਬੋਲੋ। 250 ਰੁਪਿਆ, 250 ਰੁਪਿਆ। 55, 60, 65, 70, 75, 80, 85, 90, 95, 300, 5, 10, 15, 20, 320 ਰੁਪਏ ਬੋਲਾਂਗੇ ਨੇ। 25, 30, 35, 40, 45। ਆ ਬਣ ਬਣੀ ਜਾਣੀ ਹੈ। ਜਾਊਗੀ। 350, 55, 60, 65, 70, 370 ਬੋਲਾਂਗੇ ਨੇ। 370 ਰੁਪਏ।
370 ਰੁਪਈਏ ਇਸ ਟਰਾਲੀ ਦਾ ਰੇਟ ਹੋ ਗਿਆ ਮਿੱਤਰੋ।
ਬਸ 400 ਤੇ 35 ਰੁਪਈਏ ਹੁਣ ਤੱਕ ਦਾ, ਜੇ ਆਪਾਂ ਹਾਈਐਸਟ ਰੇਟ ਵੇਖੀਏ ਤਾਂ 435 ਰੁਪਈਏ ਰਿਹਾ।
ਵਾਲੇ ਬਾਈ ਜੀ, ਕੀ ਹਾਲ ਚਾਲ ਆ? ਵਧੀਆ ਭਰਾ।
ਬੋਲੋ। 300, 5, 10, 15, 20, 25, 30, 35, 40, 45, 350, 55, 60, 65, 70, 75, 80, 85, 385। ਬੋਲਾਂਗੇ ਨੇ? ਪੁੱਛਿਆ ਬਈ ਉਹਨੂੰ। 90 ਟਰਾਲੀ ਕਿਹਦੀ ਆ?
ਜਾਣਾ ਕਸਮ ਪੱਟੀ ਪੁੱਛਿਆ ਤੇ ਠੀਕ ਆ।
90, 400, 10। ਬੋਲਾਂਗੇ ਨੇ? 410 ਰੁਪਏ ਬਈ ਲਈ।
400 ਤੇ 10 ਰੁਪਈਏ ਟਰਾਲੀ ਦਾ ਰੇਟ ਹੋਇਆ ਮਿੱਤਰੋ। 435 ਰੁਪਈਏ ਹੁਣ ਤੱਕ ਦਾ, ਜੇ ਹਾਈਐਸਟ ਰੇਟ ਵੇਖੀਏ ਤਾਂ 435 ਰੁਪਈਏ ਹੋਇਆ। ਕੋਟਕਪੂਰੇ ਦੀ ਦਾਣਾ ਮੰਡੀ ਦੇ ਵਿੱਚ ਟਰਾਲੀਆਂ ਆਉਂਦੀਆਂ ਰੋਜ਼, 7:30 ਵਜੇ ਬੋਲੀ ਹੁੰਦੀ ਆ। ਜਿਨ੍ਹਾਂ ਭਰਾਵਾਂ ਨੇ ਨੇੜੇ ਦੇ ਏਰੀਏ ਤੋਂ ਵੇਚਣੀ ਉਹ ਵੀ ਲਿਆ ਸਕਦੇ ਤੂੜੀ, ਤੇ ਜਿਨ੍ਹਾਂ ਨੇ ਖਰੀਦਣੀ ਨੇੜੇ ਦੇ ਪਿੰਡਾਂ ਤੋਂ ਵੀ ਆ ਸਕਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ।
ਆਇਆ ਨੇੜੇ।
ਦੋਵਾਂ ਦੇ ਕਿੰਨੇ ਲਾਉਂਗਾ?
ਮੁਖਤਿਆਰ।
ਹਾਂ ਵੀ ਆਵਾਜ਼ ਮੁਖਤਿਆਰ ਨੂੰ।
ਛੱਡ ਕੇ ਵੀ ਜਾਵਾਂਗੇ।
ਬੋਲੋ ਜੀ।
ਮੈਂ 700 ਤੂੜੀ ਖੜੀ ਨਹੀਂ।
ਬੋਲਦਾ ਬਈ ਇੱਥੇ ਕੋਈ?
ਹੋਰ ਯਾਰ ਫਿਰ ਤੂੰ ਸੂਤ ਨਹੀਂ ਆਉਂਦਾ।
ਕਹਿੰਦਾ ਹਰੇ ਨੌ
ਬੋਲਦਾ ਬਈ ਇੱਥੇ ਕੋਈ? ਕਿੱਡੇ ਆ ਗਏ
ਕੱਲ ਵੀ ਮੈਂ ਕੱਲ ਲੈ ਆਇਆ ਉਹਨੂੰ, ਪਾਇਆ ਉਹਨੂੰ ਪੁੱਛ ਲੈ।
ਬਈ? ਗਿੱਲੀ ਦਾ ਵੇ 150 ਰੁਪਿਆ, 150।
ਸ਼ਹਿਰ ਕੇ ਆਵਾਂਗੇ ਪਰਚੀ ਵਿਖਾ 95 ਖਾਲੀ ਆ।
ਹਾਂ ਬਈ, 150। ਬੋਲਾਂਗੇ ਨੇ ਬਾਈ ਜੀ? 150 ਰੁਪਏ ਹੈ। ਬਾਹਮਣ ਵਾਲੇ ਕੋਠਿਆਂ 'ਚ, ਬਾਹਮਣ ਵਾਲੇ ਕੋਠਿਆਂ ਟੈਂਕੀਆਂ ਕੋਲੇ ਪਾਣੀ ਵਾਲੀਆਂ ਕੋਲੇ।
150 ਰੁਪਈਆ ਟਰਾਲੀ ਦਾ ਰੇਟ ਹੋਇਆ। ਬਾਹਰ ਦੀ ਤੂੜੀ ਸੀ, ਥੋੜ੍ਹੀ ਜਿਹੀ ਮੈਲੀ ਸੀ ਤੂੜੀ। ਤੂੜੀ ਸਾਫ਼ ਹੋਣੇ ਕਰਕੇ ਵੀ ਇਹਨੂੰ ਕਿਸੇ ਨੇ ਪੁੱਛਿਆ ਨਹੀਂ ਗਾ। ਜੇ ਨਾ ਘੱਟ ਹੁੰਦੇ ਤਾਂ ਹੋ ਸਕਦਾ ਇਹਦਾ ਵੀ ਰੇਟ 300 250 ਦੇ ਕਰੀਬ ਜਾ ਵੜਦਾ। ਅਗਲੀ ਟਰਾਲੀ ਦਾ ਵੇਹਣੇ ਕੀ ਰੇਟ ਜਾਂਦਾ, ਲੱਗਦੀ ਹੈ ਬਾਹਰ ਦੀ ਤੂੜੀ ਆ।
ਬੋਲੋ ਹੀ ਬੋਲੋ। ਹਾਂਜੀ, 200,
10 ਕਰ ਦੇ।
200।
ਉਹ 10 ਕਰ ਦੇ।
ਕੌਣ? 10, 15, 20, 25, 250, 55, 60, 65, 70।
ਨਹੀਂ ਬੋਲੋ ਯਾਰ, ਤੁਸੀਂ ਬੋਲੋ।
70 ਰੁਪਏ, 75, 80, 85, 290, 95, 300, 5, 10, 15, 20, 25, 30 ਰੁਪਏ। ਬੋਲਾਂਗੇ ਨੇ 330 ਰੁਪਏ ਬਾਈ ਜੀ।
300 ਤੇ 30 ਰੁਪਈਏ ਟਰਾਲੀ ਦਾ ਰੇਟ ਗਿਆ। ਬਾਹਰ ਦੀ ਤੂੜੀ ਸੀਗੀ, ਥੋੜ੍ਹੀ ਠੀਕ ਸੀਗੀ ਤੂੜੀ, ਇੰਨੀ ਮਾੜੀ ਵੀ ਨਹੀਂ ਸੀਗੀ। ਅਗਲੀ ਟਰਾਲੀ ਵੱਲ ਚੱਲਦੇ ਹਾਂ ਮਿੱਤਰੋ, ਕੀ ਰੇਟ ਜਾਂਦਾ। ਨਗਾਂ ਦੀ ਗਿਣਤੀ ਕਰੀਏ ਤਾਂ ਆਪਾਂ 4 ਨਗ ਰਹਿ ਗਏ ਇਦੂ ਮਗਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ, ਤਾਂ ਜੋ ਹੋਰ ਭਰਾਵਾਂ ਨੂੰ ਵੀ ਰੇਟ ਦਾ ਪਤਾ ਲੱਗ ਸਕੇ। ਤੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਦੀ, ਡੇਲੀ ਵੀਡੀਓ ਅਪਲੋਡ ਕਰਿਆ ਕਰਾਂਗੇ ਆਪਾਂ।
ਲੈ ਜਾ
ਅੰਦਰ ਦੀ ਤੂੜੀ ਆ।
ਕਿੰਨੀ ਟਾਲੀ ਵੀਰੇ?
ਆਪਣੀ ਕਿਵੇਂ ਐਵੇਂ ਖੰਡ ਮੀਟ ਦੀ ਆ ਸਹੀ।
ਯਾ ਸਾਢੇ 300 ਰੁਪਏ।
ਚਾਹ ਬਣਾ ਲਾਂਗੇ।
55, 60, 65, 70, 75, 405, 405, 10। ਕਿੱਥੇ ਜਾਣੀ ਬਾਈ? ਹਿੰਦ ਵੀ ਜਾਏਗਾ ਬਾਈ? ਜਾਓ ਬਾਈ। 10, 15, 20, 420 ਬੋਲਦਾ ਕੋਈ? 25। ਨਹੀਂ, ਤੂੜੀ ਬਹੁਤ ਸਾਫ ਹੈ।
ਤੂੜੀ ਦਾ ਸਿਰਾ ਯਾਰ।
ਇਹ ਤੂੜੀ ਤੂੜੀ ਦਾ ਪੰਡ ਖੋਲੇਗਾ ਫੇਰ ਵੇਖੀ ਤੂੰ।
ਸਿਰੇ ਆ ਜਾਵਾਂ।
ਸਿਰੇ ਤੇ ਤੁਰੇ ਆਏ।
20 ਮੋੜ ਦੇਗਾ।
ਹਾਂ, ਤੇਰੇ ਖੋਲ ਐ ਲਾਏ ਹੋਣੇ ਯਾਰ।
400 ਤੇ 25 ਰੁਪਈਏ ਇਹ ਟਰਾਲੀ ਦਾ ਰੇਟ ਗਿਆ। ਅਗਲੀ ਟਰਾਲੀ ਦਾ ਕਹਿੰਦੇ ਆਪਾਂ, ਮਾਰ ਲਓ ਨਿਗਾਹ ਕਰਾਂ ਦੀ ਤੁਸੀਂ। 425 ਤੋਂ ਟਰਾਲੀ ਦਾ ਕਹਿੰਦੇ ਕੀ ਰੇਟ ਜਾਂਦਾ।
ਕੰਡਾ ਕਰਾਓ ਚੰਗਾ ਆ ਕੇ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ।
ਉਹ ਕਹਿੰਦਾ ਰੰਗ ਆਈ ਆਊਗਾ।
ਰੰਗ ਆਈ ਆਊਗਾ ਬਾਈ।
ਲਗਾ।
ਬੋਲੋ ਜੀ।
ਚਲੋ 300 ਤੋਂ ਕਰ।
300, 300 ਰੁਪਿਆ। 5, 10, 15, 20, 320 ਬੋਲਾਂਗੇ ਨੇ। 320 ਰੁਪਏ ਬਾਈ।
300 ਤੇ 20 ਰੁਪਈਏ ਬਸ। 400 ਤੇ 320 ਵੇ ਬਾਹਰ ਦੀ ਤੂੜੀ ਸੀਗੀ, 320 ਤੇ ਰਹਿ ਗਈ ਆ ਬਸ। ਨਗ ਵੀ ਅਖੀਰਲਾ ਆ ਗਿਆ ਮਿੱਤਰੋ, ਵੇਹਣੇ ਆ ਇਹਦੇ ਆਪਣਾ ਕੀ ਰੇਟ ਨਿਕਲਦਾ ਅਖੀਰਲੇ ਨਗ ਦਾ। ਤੂੜੀ ਬਾਹਰ ਦੀ ਆ ਇਹ। ਹੋਰੀ ਕੀ ਹਾਲ ਆ?
ਕਿਹਦੀ ਡਾਲੀ ਵੀਰੇ? ਅੰਕਲ ਬਾਹਰ ਦੀ
ਲੈ।
ਬਾਹਰ ਦੀ ਬਾਹਰ।
ਹਾਂਜੀ, ਤੇਰੇ ਬਾਲੂ ਦੀ ਨਹੀਂ ਬੋਲਦਾ ਬਾਈ ਕੋਈ ਇੱਥੇ?
ਇਹਦੇ ਨਾਲ ਦੇ ਵੇਖੀ ਨਹੀਂ ਤਾਂ ਹਾਂ, ਇਹ ਨਾਲ ਦੀ ਹੈ। ਗਿੱਲੀ ਬੱਤੀ। ਨਹੀਂ ਨਹੀਂ ਨਹੀਂ, ਇਹ ਨਾਲ ਦੀ ਨਹੀਂ। ਕੱਢ ਕੇ ਵੇਲਾ ਫੁੱਟ ਕੱਢ ਲਓ।
ਲਓ ਜੀ, ਤੂੜੀ ਖਰਾਬ ਹੋਣੇ ਕਰਕੇ ਇਹਦਾ ਰੇਟ ਕਿਸੇ ਨੇ ਨਹੀਂ ਲਾਇਆ ਗਾ। ਬਾਹਰ ਦੀ ਤੂੜੀ ਸੀਗੀ, ਥੋੜ੍ਹੀ ਕੁਆਲਿਟੀ ਖਰਾਬ ਸੀ ਤੂੜੀ ਦੀ। ਆਪਾਂ 7:30 ਵਜੇ ਬੋਲੀ ਹੁੰਦੀ, ਵੀਡੀਓ ਡੇਲੀ ਅਪਲੋਡ ਕਰਿਆ ਕਰਾਂਗੇ ਤੇ ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ, ਚੈਨਲ ਨਾਲ ਜੁੜੇ ਰਹੋ।